ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਹਿਲਾਂ ਮੈਂ 2-3 ਘੰਟੇ ਸੁੱਤਾ ਜਾਨਕਿ ਆਰਾਮ ਕੀਤਾ ਜਿਹੜੇ ਅਮਰੀਕਾ ਵਾਲੇ ਐ ਕੈਨੇਡਾ ਵਾਲੇ ਸਲੀਪਿੰਗ ਪਤਾ ਨਹੀਂ ਕਿਦਾਂ ਬੋਲਦੇ ਨੇ ਅੰਗਰੇਜ਼ੀ ਦੇ ਵਿੱਚ ਤੇ ਜਾਨਕਿ ਆਰਾਮ ਕੀਤਾ ਤੇ ਉੱਠਣ ਛਾਰ ਫਿਰ ਇਸ਼ਨਾਨ ਕੀਤਾ ਤੇ ਫਿਰ ਪਗਬੰਨੀ ਕੌਫੀ ਦਾ ਕੱਪ ਪੀਤਾ ਵਧੀਆ ਜਿਹਾ ਫੇਰ ਮੈਂ ਕਿਹਾ ਹੁਣ ਖਾਲਸਾ ਨੇ ਖੋਤਿਆਂ ਦੀ ਸਾਰ ਲਾਈ ਕਿਉਂ ਕਿਉਂਕਿ ਹੜ ਆਏ ਹੋਏ ਆ ਪੰਜਾਬ ਦੇ ਵਿੱਚ ਕੋਈ ਖੋਤਾ ਸਾਹਮਣੇ ਨਹੀਂ ਆਇਆ ਅਸਾਂ ਜਿਹੜੀ ਮੈਂ ਗੱਲ ਕਹਿਣ ਲੱਗਾ ਨਾ ਪਤੇ ਦੀ ਇਹਨੂੰ ਧਿਆਨ ਦੇ ਨਾਲ ਸੁਣਿਓ ਫੇਰ ਜਵਾਬ ਦਿਓ ਕੱਲ ਦਾ ਜੇ ਚਲੂਣੇ ਲੜਨਗੇ ਤਾਂ ਦਵਾਈ ਦੁਬੋਈ ਕੋਲੇ ਰੱਖ ਲਿਓ ਮੈਨੂੰ ਪਤਾ ਹੁੰਦਾ ਤੁਸੀਂ ਸੁਣਦੇ ਹੁੰਨੇ ਬੈਠ ਕੇ ਸੁਣਦੇ ਵੀ ਐਲਸੀਡੀ ਲਾ ਕੇ ਹੁੰਦੇ ਆ ਬੱਡੀ ਅੱਛਾ ਹੁੰ ਜਿਹੜੀ ਮੈਂ ਗੱਲ ਕਹਿਣੀ ਹੈ ਇਹਨੂੰ ਥੋੜਾ ਜਿਹਾ ਖੋਪੜ ਦੇ ਵਿੱਚ ਪਾ ਲਿਓ ਨਾਲੇ ਹੋਰਾਂ ਲੋਕਾਂ ਨੂੰ ਪਤਾ ਲੱਗ ਜਾਊ ਵੀ ਤੁਹਾਡੀ ਕਰਤੂਤ ਬੂਟਾ ਸਿੰਘ ਕਿਦਾਂ ਦੱਸ ਰਿਹਾ ਪੰਜਾਬ ਦੇ ਵਿੱਚ ਜਿਹੜੇ ਹੜ ਆਏ ਨੇ ਨਾ ਉਹਨਾਂ ਵਾਸਤੇ ਪੰਜਾਬ ਦੇ ਕੁਝ ਮੰਤਰੀ ਨੇ ਕੁਝ ਵਿਰੋਧੀ ਪਾਰਟੀਆਂ ਦੇ ਬੰਦੇ ਨੇ ਲੀਡਰ ਉਹ ਚਿੱਠੀਆਂ ਲਿਖ ਰਹੇ ਨੇ ਸੈਂਟਰ ਸਰਕਾਰ ਨੂੰ ਜਿਵੇਂ ਮੀਤਹਿਰ ਨੇ ਲਿਖੀ ਪ੍ਰਤਾਪ ਬਾਜਵੇ ਨੇ ਤੇ ਰਾਜੇ ਵਿਡਿੰਗ ਨੇ ਰੁਨੀਤ ਬਿੱਟੂ ਨੇ ਕਈਆਂ ਨੇ ਚਿੱਠੀਆਂ ਲਿਖੀਆਂ ਉਹ ਕੀ ਕਿਹਾ ਕਿ ਸੈਂਟਰ ਸਰਕਾਰ 60000 ਕਰੋੜ ਰੁਪਇਆ ਪੰਜਾਬ ਦੇ ਲਈ ਰਿਲੀਜ਼ ਕਰੇ ਜਾਨਕਿ ਪੰਜਾਬ ਨੂੰ ਸਹਾਇਤਾ ਦੇਵੇ ਥਾੜਾਂ ਦੀ ਮਾਰ ਕਰਕੇ ਕੀ ਕਿਹਾ ਹੋਇਆ ਦੇਖੋ ਪੰਜਾਬ ਹਿੱਸਾ ਹੈ ਭਾਰਤ ਦਾ ਮੈਂ ਵੀ ਕਹਿਣਾ ਵੀ ਭਾਰਤ ਸਰਕਾਰ ਨੂੰ ਸੈਂਟਰ ਸਰਕਾਰ ਨੂੰ ਯਾਨੀ ਕਿ ਬੀਜੇਪੀ ਸਰਕਾਰ ਨੂੰ ਚਾਹੀਦਾ ਜਿਹੜੇ ਪੰਜਾਬ ਵਿੱਚ ਹੜ੍ਹ ਆਏ ਨੇ ਉਹਨਾਂ ਲਈ ਵੱਧ ਤੋਂ ਵੱਧ ਫੰਡ ਦਿੱਤਾ ਜਾਵੇ 60 ਕਰੋੜ ਨਹੀਂ 60000 ਕਰੋੜ ਦੀ ਗੱਲ ਕਰਦੇ ਨੇ ਜਿੰਨਾ ਵੀ ਵੱਧ ਤੋਂ ਵੱਧ ਦਿੱਤਾ ਜਾਂਦਾ ਤੁਸੀਂ ਦੇ ਦਿਓ ਜੀ ਬਸ ਪੰਜਾਬ ਇਸ ਵਕਤ ਮੁਸੀਬਤ ਵਿੱਚ ਹੈ ਇਹ ਸਾਰੇ ਪੰਜਾਬ ਦੇ ਲੋਕ ਵੀ ਕਹਿੰਦੇ ਆ ਕਿਉਂਕਿ ਜਿਹੜੀ ਜਿਹੜਾ ਨੁਕਸਾਨ ਹੋਇਆ ਜ਼ਮੀਨ ਦਾ ਉਹ ਪਧਰੀ ਕਿਦਾਂ ਕਰਨੀ ਆ ਦੁਬਾਰਾ ਉਪਜਾਊ ਕਿਦਾਂ ਕਰਨੀ ਆ ਜਿਹੜੇ ਘਰ ਟਹਿਗੇ ਲੋਕਾਂ ਦੇ ਉਹ ਕਿਦਾਂ ਬਣਾਉਣੇ ਨੇ ਇਹ ਜ਼ਰੂਰੀ ਹੈ ਮੈਂ ਵੀ ਕਹਿਣਾ ਬਿ ਹੱਥ ਬਨ ਕੇ ਬੇਨਤੀ ਹੈ ਜੀ ਮੋਦੀ ਸਰਕਾਰ ਨੂੰ ਔਰ ਜਿੰਨਾ ਵੀ ਫੰਡ ਬਣਦਾ ਪੰਜਾਬ ਦਾ ਹੜਪੀੜਤਾਂ ਲਈ ਉਹ ਦਿੱਤਾ ਜਾਵੇ ਪਰ ਜਿਹੜੇ ਖਾਲਸਾ ਨੇ ਕਹਿੰਦੇ ਸਾਨੂੰ ਖਾਲਸਾ ਚਾਹੀਦਾ ਸਾਨੂੰ ਪੰਜਾਬ ਵੱਖਰਾ ਚਾਹੀਦਾ ਤੇ ਤੁਸੀਂ ਕਿਹਦੇ ਕੋਲ ਮੰਗੋਗੇ 60 ਕਰੋੜ ਰੁਪਏ 60000 ਕਰੋੜ ਰੁਪਏ ਪਾਕਿਸਤਾਨ ਤੋਂ ਮੰਗੋਗੇ ਜਾ 트럼ਪ ਤੋਂ ਲਾਉਂਗੇ ਜਾਂ ਟੁੱਡੋ ਤੋਂ ਲਾਉਂਗੇ ਦੱਸਿਓ ਮੜਾ ਜਾ ਕੰਨ ਖੋਲ ਕੇ ਗੱਲ ਸੁਣਿਓ ਪੰਜਾਬ ਦੇ ਮੌਜੂਦਾ ਮੰਤਰੀਆਂ ਨੇ ਐਮਐਲਏ ਨੇ ਐਮਪੀਆਂ ਨੇ ਚਿੱਠੀਆਂ ਲਿਖੀਆਂ ਨੇ ਸੈਂਟਰ ਸਰਕਾਰ ਨੂੰ ਕਿ ਪੰਜਾਬ ਨੂੰ ਖੜਾ ਨੇ ਸਤਾਇਆ ਹੋਇਆ ਬਹੁਤ ਵੱਡੀ ਮਾਰ ਪਈ ਐ ਸਾਨੂੰ 60000 ਕਰੋੜ ਰੁਪਏ ਚਾਹੀਦਾ ਪੰਜਾਬ ਵਾਸਤੇ ਔਰ ਮੈਂ ਵੀ ਕਹਿ ਰਿਹਾ ਬੀ ਦਿਓ ਜੀ ਵੱਧ ਤੋਂ ਵੱਧ 60000 ਕਰੋੜੀ ਮੈਗਾ ਨਾਲ ਲੱਖ ਕਰੋੜ ਦਿਓ ਜ਼ਰੂਰੀ ਹੈ ਪਰ ਜਿਹੜੇ ਖੋਤੇ ਖਾਲਿਸਤਾਨੀ ਇਹ ਕਹਿੰਦੇ ਆ ਕਿ ਸਾਨੂੰ ਪੰਜਾਬ ਵੱਖਰਾ ਚਾਹੀਦਾ ਸਾਨੂੰ ਖਾਲਿਸਤਾਨ ਚਾਹੀਦਾ ਤੇ ਉਹ ਐਨੇ ਪੈਸੇ ਕਿਤੋਂ ਮੰਗਣਗੇ ਇਹ ਦੱਸਿਓ ਮੜਾ ਜਾ ਔਕਾਤ ਹੈਗੀ ਆ ਕਿਹਦੇ ਅੱਗੇ ਹੱਥ ਢੋਂਗੇ ਨਾਲੇ ਅਸੀਂ ਹੱਥ ਨਹੀਂ ਅੜ ਰਹੇ ਅਸੀਂ ਆਪਣੀ ਭਾਰਤੀ ਸਰਕਾਰ ਨੂੰ ਪੰਜਾਬ ਦਾ ਹਿੱਸਾ ਪੰਜਾਬ ਹਿੱਸਾ ਹੈ ਭਾਰਤ ਸਰਕਾਰ ਦਾ ਜਣ ਕੇ ਭਾਰਤ ਦਾ ਅਸੀਂ ਮੰਗ ਰਹੇ ਹਾਂ ਵੀ ਪੰਜਾਬ ਦੇ ਲਈ ਫੰਡ ਜ਼ਰੂਰੀ ਹੈ ਪਰ ਤੁਸੀਂ ਦੱਸੋ ਕਿਹਦੇ ਕੋਲ ਮੰਗੋਗੇ ਮੰਨ ਲਓ ਗੱਲ ਜੇ ਤੁਸੀਂ ਪੰਜਾਬ ਨੂੰ ਵੱਖਰਾ ਕਰ ਲਿਆ ਤੁਸੀਂ ਖਾਲਸਾਤਨ ਬਣਾ ਲਿਆ ਦੱਸੋ ਤੁਹਾਨੂੰ ਜਿਹੜੇ ਨੰਗ ਨੇ ਪਾਕਿਸਤਾਨ ਦੇ ਉਹ ਦੇਣਗੇ ਟਰੂਡੋ ਦੇਊਗਾ ਟਰੰਪ ਦੇਊਗਾ ਕਮੈਂਟ ਵੀ ਕਰ ਦਿਓ ਜੇ ਕਿਸੇ ਦੀਆਂ ਲੱਤਾਂ ਭਾਰ ਚੱਲਦੀਆਂ ਹਨ ਨਾ ਇਹ ਵੀਡੀਓ ਦੇ ਵਿਰੁੱਧ ਵੀਡੀਓ ਪਾ ਕੇ ਜਵਾਬ ਵੀ ਦਿਓ ਦੀਪੂਤਾ ਸਿੰਘ ਇਦਾਂ ਤੁਸੀਂ ਕਹਿਣਾ ਤਾਂ ਭੌਂਕਦਾ ਸੀ ਇਦਾਂ ਹੀ ਕਹਿਣਾ ਕਹਿ ਦਿਓ ਜਵਾਬ ਦਿਓ ਪੰਨੂ ਕਤੀੜ ਦੇਵੇ ਜਿਹੜੇ ਹੋਰ ਖਾਲਤਾਂ ਨਹੀਂ ਬੈਠੇ ਉਹ ਜਵਾਬ ਦੇ ਜਿਹੜੇ ਲੋਕਾਂ ਨੂੰ ਭੜਕਾ ਰਹੇ ਨੇ ਜਿਹੜੇ ਬੇਵਕੂ ਬਣਾ ਰਹੇ ਲੋਕਾਂ ਨੂੰ ਉਹ ਜਵਾਬ ਦੇਣ ਵੀ ਜੇ ਲੋੜ ਪੈ ਗਈ ਤਾਂ ਪੈਸਾ ਕਿੱਥੋਂ ਆਊਗਾ ਕੀ ਤੋਂ ਮੰਗੋਗੇ ਦੱਸੋ ਇਹ ਮੈਂ ਗੱਲ ਤਾਂ ਕਰ ਰਿਹਾ ਇਸ ਵਕਤ ਜਿਹੜੇ ਪੰਜਾਬ ਦੇ ਹਾਲਾਤ ਨੇ ਹੜਾਂ ਕਰਕੇ ਉਹ ਬਹੁਤ ਖਰਾਬ ਨੇ ਘਰਾਂ ਦੇ ਘਰ ਉਜੜ ਚੁੱਕੇ ਆ ਮਾਲ ਦੇ ਨੂੰ ਤਾਂ ਨੁਕਸਾਨ ਹੋਇਆ 3 ਲੱਖ ਏਕੜ ਜ਼ਮੀਨ ਬਰਬਾਦ ਹੋ ਗਈ ਹੈ ਜਾਨਕਿ ਉਹਦੀ ਪਰਭਾਇ ਕਰਨੀ ਸੌਖੀ ਨਹੀਂ ਹਮੇਸ਼ਾ ਪੰਜਾਬ ਦਾ ਸੌਰੀ ਭਾਰਤ ਦਾ ਹਿੱਸਾ ਹੈਗਾ ਪੰਜਾਬ ਅਸੀਂ ਹੱਕ ਰੱਖਦੇ ਆਂ ਅਸੀਂ ਮੰਗ ਸਕਦੇ ਆਂ ਕਹਿ ਰਹੇ ਆ ਵਿਧਯੋ ਜੀ ਜ਼ਰੂਰ ਤਾਂ ਸਾਨੂੰ ਪਰ ਖਾਲਸਾ ਨਹੀਂ ਖੋਤਿਓ ਤੁਸੀਂ ਦੱਸੋ ਜੇ ਤੁਸੀਂ ਮੰਨ ਲੋ ਗੱਲ ਪੰਜਾਬ ਨੂੰ ਵਖਰਾ ਕਰ ਲਿਆ ਮੰਨ ਲੈਨੇ ਆ ਖਾਲਸਾ ਨੇ ਬਣਾ ਲਿਆ ਮੰਨ ਲੈਨੇ ਆ ਫਿਰ ਕਿੱਥੋਂ ਮੰਗੋਂਗੇ ਦੱਸਿਓ ਤੇ ਤੁਹਾਡਾ ਕੰਮ ਪਤਾ ਕੀ ਹੈ ਖਾਲਸਾ ਦੇ ਨਾਂ ਤੇ ਝੂਠ ਨੂੰ ਢਕਾਉਣਾ ਗੈਂਗਸਟਰ ਬਾਦ ਪੈਦਾ ਕਰਨਾ ਅਤਵਾਦੀ ਪੈਦਾ ਕਰਨੇ ਭਾਰਤ ਨੂੰ ਅਮਰੀਕਾ ਵਿੱਚ ਬੈਠ ਕੇ ਕੈਨੇਡਾ ਆਸਟ੍ਰੇਲੀਆ ਵਿੱਚ ਬੈਠ ਕੇ ਨਿੰਦਣਾ ਝੰਡਿਆਂ ਦੀ ਬੇਅਦਬੀ ਕਰਨੀ ਭਾਰਤ ਦੇ ਖਿਲਾਫ ਜ਼ਹਿਰ ਉਗਲਣਾ ਤੁਹਾਡਾ ਇੱਕ ਕੰਮ ਹੈ। ਔਰ ਬਤਵਤ ਪੈਸਾ ਇਕੱਠਾ ਕਰਨਾ ਤੁਹਾਡਾ ਇੱਕ ਕੰਮ ਹੈ। ਹੁਣ ਦੱਸਿਓ ਖਾਲਸਤਾਨੀ ਖੋਤੇਓ ਵੀ ਹੜਾਂ ਦੇ ਜਿਹੜੇ ਸਤਾਏ ਲੋਕ ਨੇ ਹੜ ਪੀੜਤਾਂ ਲਈ ਤੁਸੀਂ ਕੀ ਭੇਜਿਆ ਦੱਸਿਓ ਮੜਾ ਜਾ। ਪੰਨੂ ਖਦੀੜ ਨੇ ਕੀ ਭੇਜਿਆ ਦੱਸਿਓ। ਜਿਹੜੇ ਇੱਥੇ ਖਾਲਸਤਾਨੀ ਹਰ ਵਕਤ ਬ੍ਰੋਧ ਕਰਦੇ ਰਹਿੰਦੇ ਨੇ ਉਹ ਵੀ ਦੱਸਣ ਵੀ ਤੁਸੀਂ ਕੀ ਕਰ ਰਹੇ ਹੋ ਉਸ ਵਕਤ ਜਵਾਬ ਹੈ ਇਹ ਚਾਹੁੰਦੇ ਆ ਵੀ ਬੋਲ ਕੇ ਦੱਸੂਗਾ ਤੁਸੀਂ ਕੋਈ 60000 ਕਰੋੜ ਰੁਪਈਆ ਪੰਜਾਬ ਸਰਕਾਰ ਦੇ ਮੰਤਰੀਆਂ ਨੇ ਐਮਐਲਏ ਨੇ ਅਕਾਲੀਆਂ ਨੇ ਕਾਂਗਰਸੀਆਂ ਨੇ ਚਿੱਠੀਆਂ ਲਿਖੀਆਂ ਨੇ ਗ੍ਰਹਿ ਮੰਤਰੀ ਨੂੰ ਮੋਦੀ ਸਾਹਿਬ ਨੂੰ ਪਹਾ ਸਰਕਾਰ ਨੂੰ ਵੀ ਦਿਓ ਇਹਨੇ ਪੈਸੇ ਉਹ ਦੇ ਵੀ ਦੇਣਗੇ ਜੀ ਭਾਰ ਦਾ ਹਿੱਸਾ ਕੋਈ ਸ਼ੱਕ ਨਹੀਂ ਪਰ ਤੁਸੀਂ ਦੱਸੋ ਵੀ ਤੁਸੀਂ ਐਨੇ ਪੈਸੇ ਕਿਹਦੇ ਕੋਲੋਂ ਮੰਗੋਗੇ ਮੜਾ ਨਾਂ ਲੈ ਕੇ ਦੱਸਿਓ ਵੀ ਪਾਕਿਸਤਾਨੀ ਦੇਣਗੇ ਹੋ ਸਕਦੀ ਹੈ ਏਡੀ ਵੱਡੀ ਗੱਤ ਉਹਨਾਂ ਦੀ ਵੀ ਦੇ ਦੇਣ ਤੁਹਾਨੂੰ 60000 ਕਰੋੜ ਰੁਪਏ ਦੇ ਦੇਣਗੇ ਟਰੰਪ ਦੇ ਦੋ ਟ੍ਰੋਡੋ ਦੇ ਦੋ ਆਸਟ੍ਰੇਲੀਆ ਦੇ ਦੇ ਦੇਣਗੇ ਕੌਣ ਦੇਊ ਇਹ ਦੱਸ ਦਿਓ ਬੱਦ ਨਹੀਂ ਕੁੱਤੋਂ ਤੋਂ ਪੁੱਛਣਾ ਇਹ ਦੱਸ ਦਿਓ ਵੀ ਇੰਨੇ ਪੈਸੇ ਤੁਸੀਂ ਕਿਹਦੇ ਕੋਲ ਮੰਗੋਗੇ ਤੁਹਾਨੂੰ ਕੌਣ ਦੇਊਗਾ ਇਹ ਦੱਸ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ